ਜਗਰੂਪ ਦੇ ਲਈ ਮੈਂ ਸਾਈਨ ਕਰਨ ਜਾ ਰਹੀ ਕਿ ਜਗਰੂਪ ਦੀ ਕੋਈ ਗਲਤੀ ਨਹੀਂ ਸੀਗੀ ਠੀਕ ਹੈ ਜਗਰੂਪ ਦੇ ਵਿੱਚ ਹੈ ਹੀ ਨਹੀਂ ਸੀ ਵਿਚਾਰੇ ਦੀ ਗਲਤੀ ਜਿਹੜਾ ਗਲਾਸ ਵਾਲਾ ਮੁੰਡਾ ਆ ਉਹ ਤੁਹਾਨੂੰ ਸਾਰੇ ਨੂੰ ਫੋਟੋਆਂ ਦਾ ਵੀ ਪਤਾ ਸਾਰਾ ਕੁਝ ਹੈ ਨਾ ਉਹ ਉਹ ਕੈਮਰੇ ਸਾਹਮਣੇ ਆਲੀ ਮਨਾ ਕਰ ਰਿਹਾ ਕੁਲੈਕਸ਼ਨ ਕੋਈ ਲਿਖ ਦਿੱਤੀ ਹੈ ਜਾਂ ਇਹ ਕਹਿ ਵੀ ਨਹੀਂ ਉਹਦੇ ਤੇ ਤਾਂ ਹੱਲੇ ਵੀ ਦਰਜ ਹੈ ਮਾਮਲਾ ਹਾਂ ਉਹਦੇ ਤੇ ਹਲੇ ਵੀ ਦਰਜ ਹੈ ਕੁਝ ਕੁਛ ਰਿਟਰਨ ਹੋਇਆ ਨਾ ਹਾਂ ਕੁਛ ਰਿਟਰਨ ਹੋਇਆ ਕੁਛ ਨਾ ਮਾ ਇਹ ਹੋਇਆ ਵਾ ਕਿ ਜੇ ਗਰੁੱਪ ਜਿਹੜਾ ਵਾ ਹਨਾ ਜਿਹਦੀ ਨੌਕਰੀ ਗਈ ਹੈ ਮੇਰੀ ਵਜ੍ਹਾ ਨਾਲ ਹਨਾ ਤੇ ਉਹ ਇਹਨਾਂ ਨੂੰ ਫੜਲੇ ਉਹਨੂੰ ਕੰਮ ਲਖਾਇਆ ਨਹੀਂ ਸੀ ਦਾ ਪੌਸਿਬਲ ਠੀਕ ਹੈ ਉਹਦੀ ਨੌਕਰੀ ਵਾਪਸ ਦੇ ਲਈ ਐਫੀਡੇਵਟ ਦੇਣਾ ਹੈ ਠੀਕ ਹੈ ਤੇ ਜਿਹੜਾ ਆ ਬੰਦਾ ਆ ਜਿਹੜਾ ਗਲਾਸ ਵਾਲਾ ਆ ਇਹ মিডিਆ ਸਾਹਮਣੇ ਆਣ ਉਹ ਕਹਿੰਦਾ ਮੈਂ ਨਹੀਂ ਆਣਾ ਮੈਂ ਸੌਰੀ ਨਹੀਂ ਮੰਗਣੀ ਹੈਗੀ ਇਦਾਂ ਉਹਦਾ ਤੇ ਇਹਦੇ ਤੇ ਹਲੇ ਉਹੀ ਉਹ ਜਲਦਾ ਪਹਿਚਾਨ ਲਿਆ ਪਛਾਨ ਲਿਆ ਆ ਅਗਲਾ ਰਿਟਰਨ ਇਹ ਹੋਇਆ ਵਾ ਕਿ ਮੈਂ ਮੁੰਡਾ ਪਛਾਨ ਲਿਆ ਵਾ ਉਹ ਮੁੰਡਾ ਇਹਨਾਂ ਨੇ ਫੜ ਲਿਆ ਆ ਨਹੀਂ ਜਿਹੜਾ ਪੁਲਿਸ ਵਾਲਾ ਕਹਿ ਰਹੇ ਉਹ ਨਹੀਂ ਸੀ ਪੁਲਿਸ ਨੇ ਕਿਵੇਂ ਫੜ ਲਿਆ ਆਪਣੇ ਤੌਰ ਤੇ ਆਪਣੇ ਤੌਰ ਤੇ ਫੜਿਆ ਸੀ ਨਾ ਜਗਰੂਪ ਫੜਿਆ ਸੀ ਨਾ ਤੇ ਜਿਹੜਾ ਜਗਰੂਪ ਨੂੰ ਪੁੱਛਿਆ ਗਿਆ ਉਹਨਾਂ ਦਾ ਦੋਸਤ ਹੀ ਸੀਗਾ ਉਹ ਹਾਂ ਉਹ ਜਿਹੜਾ ਮੁੰਡਾ ਵਾ ਇੱਥੇ ਕਹਿਦਾ ਉਹਦੀ ਮੈਨੂੰ ਪਹਿਚਾਨ ਆ ਉਹ ਜਿਹੜਾ ਮੁੰਡਾ ਆ ਉਹ ਹੱਲੇ ਵੀ ਨਹੀਂ ਮੰਨ ਰਿਹਾ ਹੈਗਾ ਗੱਲ ਜਗਰੂਪ ਜਗਰੂਪ ਵੱਲੋਂ ਤੁਹਾਡੇ ਉੱਤੇ ਪੈਸੇ ਸਿੱਟੇ ਗਏ ਨੇ ਤੁਸੀਂ ਇਹ ਤੋਂ ਇਨਕਾਰ ਕਰਦੇ ਹੋ ਹੁਣ ਜਗਰੂਪ ਨੇ ਮੇਰੇ ਉੱਪਰ ਪੈਸੇ ਨਹੀਂ ਸੁੱਟੇ ਪਰ ਉਹ ਖੁਦ ਮੰਨਦਾ ਪਾਪੀ ਜਗਰੂਪ ਜਗਰੂਪ ਨੇ ਪੈਸੇ ਸਿੱਟੇ ਸੀਗੇ ਸਟੇਜ ਤੇ ਆ ਕੇ ਸਿੱਟੇ ਸੀ ਕੋਹਾਰ ਆਰਟਿਸਟ ਦੇ ਉੱਪਰ ਪੈਸੇ ਸਿੱਟੇ ਜਾਂਦੇ ਨੇ ਹਾਂਜੀ ਜਗਰੂਪ ਨੇ ਕੋਈ ਪ੍ਰੈਸ਼ਰ ਦਾ ਨਹੀਂ ਪੁਲਿਸ ਦਾ ਵੀ ਤੁਸੀਂ ਉਹਨੂੰ ਬਾਹਰ ਕੱਢ ਰਹੇ ਹੋ ਮੈਨੂੰ ਕਿਸੇ ਦਾ ਕੋਈ ਪ੍ਰੈਸ਼ਰ ਨਹੀਂ ਹੈ ਠੀਕ ਹੈ ਰੱਬ ਉੱਪਰ ਦੇਖਦਾ ਪਿਆ ਤੁਹਾਡੇ ਸਿਸੀਟੀਵੀ ਕੈਮਰਾ ਤੋਂ ਸਭ ਤੋਂ ਵੱਡਾ ਉਹ ਬੈਠਾ ਹੈ ਠੀਕ ਹੈ ਦੇ ਜਿਹੜਾ ਕੀ ਕਹਿੰਦੇ ਅੱਜ ਗਰੁੱਪ ਦੀ ਕੋਈ ਗਲਤੀ ਨਹੀਂ ਸੀ ਜਿਹ ਗਰੁੱਪ ਨੂੰ ਬਸ ਉਹ ਢਾੜੀ ਵਾਲ ਨੂੰ ਮੈਂ ਕਿਹਾ ਸੀ ਨਾ ਕਿ ਡੀ ਜੇ ਰਸ ਕੀ ਪਛਾਣ ਕਰ ਦੋ ਉਸ ਮੁੰਡੇ ਦੀ ਬਸ ਕਿ ਹੁਣ ਮੈਨੂੰ ਅਜੀ ਚੰਗੀ ਤਰ੍ਹਾਂ ਪਛਾਣ ਆ ਗਈ ਹੈ ਮੁੰਡੇ ਦੀ ਉਹ ਕਹਿੰਦੇ ਬੱਸ ਹੋਈ ਹੈ ਤੁਹਾਨੂੰ ਮਿਲ ਰਹੇ ਚਲੋ ਹਾਂ ਬਿਲਕੁਲ ਲੜੂੰਗੀ ਉਹ ਕੈਮਰੇ ਦੇ ਸਾਹਮਣੇ ਆਉਣ ਤੋਂ ਇਨਕਾਰ ਕਰ ਰਿਹਾ ਕਹਿੰਦਾ ਮੇਰੀ ਫੈਮਲੀ ਦੇਖੂਗੀ ਇਹ ਦੇਖੂਗੀ ਉਹਨੂੰ ਉਦੋਂ ਨਹੀਂ ਪਤਾ ਲੱਗਾ ਜਦ ਤੱਕ ਮੇਰੇ ਗਲਾਸ ਮਾਰਿਆ ਸੀ ਮੇਰੀ ਵੀ ਤਾਂ ਬਦਨਾਮੀ ਹੋਈ ਹੈ ਵਿੱਚ ਨੂੰ ਆਫ ਕੈਮਰਾ ਮਾਫੀ ਮੰਗ ਲਈ ਆਫ ਕੈਮਰਾ ਵੀ ਤਾਂ ਆਫ ਕੈਮਰਾ ਮਾਫੀ ਮੰਗ ਰਿਹਾ ਸੀਗਾ ਪਰ ਮੈਂ ਕਹਿੰਦੀ ਆ ਚਲੋ ਇਦਾਂ ਨਹੀਂ ਹੋਣਾ ਚਾਹੀਦਾ ਹਨਾ ਜੋ ਕੁਛ ਹੈ ਜਲੂਸ ਨਿਕਲਿਆ ਵਾ ਤੇ ਫਿਰ ਤੂੰ ਬੰਦੇਆਂ ਨੂੰ ਮਾਫੀ ਮੰਗ ਲੈ ਹਨਾ ਤੁਸੀਂ ਕਹਿੰਦੇ ਕਿ ਮੈਂ ਗਲਤ ਕੀਤਾ ਹਨਾ ਕਿਉਂਕਿ ਛੋਟਾ ਹੋ ਜੇਗਾ ਇਸ ਚੀਜ਼ੇ ਵਿੱਚ ਸਮਝ ਅੱਗੇ ਆ ਕੇ ਮਾਫੀ ਮੰਗੇ ਹਾਂ ਸਮਝ ਅੱਗੇ ਆ ਕੇ ਮਾਫੀ ਮੰਗੇ ਤੇ ਜੇਕਰ ਉਹ ਮਾਫੀ ਨਹੀਂ ਮੰਗਦਾ ਤੇ ਫਿਰ ਫਿਰ ਮਾਮਲਾ ਰਿਟਰਨ ਨਵਾਂ ਲਿਖਿਆ ਹੋਇਆ ਵਾ ਕਿ ਉਹਦੀ ਪਛਾਣ ਹੁਣ ਮੈਂ ਚੰਗੀ ਤਰੀਕੇ ਆ ਗਈ ਆ ਹੁਣ ਉਹਦੇ ਤੇ ਮਾਮਲਾ ਦਰਜ ਹੋਏਗਾ ਲੋਕਾਂ ਨੂੰ ਕਰਾਉਂਗੇ ਇਹ ਨਹੀਂ ਹੋ ਸਕਦਾ ਕਿ ਦੋਨੋਂ ਆਓ ਕਹੋ ਵੀ ਕਿ ਤੁਸਾਂ ਗਲਤ ਫੈਮਿਲੀ ਚਲੋ ਠੀਕ ਹੋ ਗਿਆ ਮੈਂ ਤਾਂ ਇਕੱਲੀ মিডিਆ ਸਾਹਮਣੇ ਸਾਰਾ ਕੁਝ ਬੋਲ ਦੇਵੇ ਆ ਕੇ ਆਜ ਵੀ ਉਹ ਵੀ ਇੱਥੇ ਖੜਾ ਹੋ ਜੇ ਮੇਰੇ ਨਾਲ ਹੀ ਖੜਾ ਹੋ ਜਪੇ ਆ ਕੇ ਖੜਾ ਕਿਉਂ ਨਹੀਂ ਹੋ ਰਿਹਾ ਆ ਕੇ ਉਹਨੇ ਦੇ ਮੀਡੀਆ ਸਾਹਮਣੇ ਕੀ ਪਤਾ ਉਹਨੂੰ ਹੁਣ ਆਪਣੀ ਬੜੀ ਲਾਜ ਆਂਦੀ ਪੀ ਆ ਸ਼ਰਮ ਆਂਦੀ ਪੀ ਆ ਉਹਨੇ ਨਹੀਂ ਇਦਾਂ ਉਹਨੇ ਮਤਲਬ ਉਹ ਕਹਿੰਦੇ ਸੀਗੇ ਕਿ ਇਦਾਂ ਹੁੰਦਾ ਮੈਂ ਕਿ ਇਦਾਂ ਕਮਰੇ ਅੰਦਰ ਬੈਠ ਕੇ ਸਮਝੌਤਾ ਨਹੀਂ ਮੈਂ ਕਰਨਾ ਕਿਸੇ ਨਾਲ ਠੀਕ ਆ ਨਾ ਜਿਹੜੀ ਗੱਲ ਸੱਚੀ ਆ ਆ ਗੱਲ ਤੇ ਹੁਣ ਸਮਝੌਤਾ ਨਹੀਂ ਹੈ ਨਹੀਂ ਕਾਰਵਾਈ ਕਰੋਗੇ ਬਿਲਕੁਲ ਜੀ ਜੀ ਬੇਗ ਪੁਰਾਈਆਂ ਚੰਗੀਆਂ ਮਾਮਾ ਭੈਣਾ ਧੀਆ ਜਾਣੇ ਪਰ ਇੱਕਾ ਨਾਰੀ ਜਤੀ ਹੋਏ ਭਰਤੀ ਪੈਣ ਬਖਾਣੇ ਉਹ ਸਿਧਾਂਤ ਨੂੰ ਲੈ ਕੇ ਚੱਲੇ ਹੋਏ ਆ ਕਿਸੇ ਨੂੰ ਰੋਟੀ ਦੇ ਖਾਤਰ ਨੱਚਣਾ ਪੈਂਦਾ ਬਾਜ਼ਾਰਾਂ ਦੇ ਵਿੱਚ ਇਹ ਸਾਡੇ ਪੰਜਾਬ ਦੀ ਬਦਕਿਸਮਤੀ ਸਮਝੂਗਾ ਮੈਂ ਇਸ ਨੂੰ ਕੋਈ ਚਾਹ ਉਹ ਨਹੀਂ ਨੱਚਦਾ ਜੇ ਅਸੀਂ ਇਹਨੂੰ ਲੱਚਰਤਾ ਕਹਿੰਦੇ ਆ ਜਦੋਂ ਸਾਡੇ ਘਰਾਂ ਦੇ ਵਿੱਚ ਵਿਆਹ ਹੁੰਦੇ ਨੇ ਤੇ ਉਦੋਂ ਗੁਰਮਖੋ ਅਸੀਂ ਸਾਡੀਆਂ ਧੀਆ ਭੈਣਾਂ ਨੱਚਦੀਆਂ ਕਿ ਉਹ ਲੱਚਰਤਾ ਨਹੀਂ ਗਈ ਤੇ ਦੂਸਰੇ ਤੁਸੀਂ ਸਾਨੂੰ ਸਵਾਲ ਪੁੱਛਿਆ ਜੀ ਵੀ ਕੀ ਮੀਟਿੰਗ ਹੋਈ ਮੀਟਿੰਗ ਦੇ ਵਿੱਚ ਸਿਮਰ ਇਹ ਕਹਿਣ ਲੱਗੀ ਸੀ ਵੀ ਜੋ ਮੈਂ ਗਾਲਾਂ ਕੱਢੀਆਂ ਨੇ ਮੈਂ মিডিਆ ਅੱਗੇ ਆ ਕੇ ਮਾਫੀ ਮੰਗਦੀ ਆ। ਵੀ ਮੇਰੀ ਗਲਤੀ ਆ। ਪਰ ਜੋ ਇਹਨੇ ਗਲਾਸ ਮਾਰਿਆ ਇਹ মিডিਆ ਅੱਗੇ ਗਲਤੀ ਮੰਨੇ ਉਹ ਮੁੰਡਾ ਕਹਿੰਦਾ ਵੀ ਮੈਂ ਅੰਦਰ ਮਾਫੀ ਮੰਗ ਲੈਣਾ ਪਰ ਮੈਂ মিডিਆ ਅੱਗੇ ਨਹੀਂ ਮੰਨਣੀ। ਪਰ ਸਿਮਰ ਦਾ ਇੱਕੋ ਇੱਕ ਕਹਿਣਾ ਸੀਗਾ ਕਹਿੰਦੀ ਮੇਰਾ ਜਲੂਸ ਸੋਸ਼ਲ ਮੀਡੀਆ ਤੇ ਤੇ ਲਟਰੋਨਿਕ মিডিਆ ਤੇ ਨਿਕਲੇ ਆ ਤੇ ਮੈਂ ਇਸੇ ਤਰ੍ਹਾਂ ਕਹ ਨਹੀਂ ਆ ਜੇ ਇਹ ਗਲਤੀ ਮੰਨ ਲੈਂਦਾ ਤੇ ਮੈਂ ਇਹਨੂੰ ਮaaf ਕਰ ਦਿੰਨੀ ਆ ਬਸ ਆ ਗੱਲ ਸੀ ਮੀਟਿੰਗ ਤੇ ਮੁੰਡਾ ਮੌਜੂਦ ਸੀ ਉਸ ਸਮੇਂ ਮੀਟਿੰਗ 'ਚ ਮੁੰਡਾ ਆਇਆ ਸੀ ਉਦੋਂ ਬਾਅਦ ਚਲੇ ਗਿਆ ਉਦੋਂ ਬਾਅਦ ਚ ਨਹੀਂ ਆਇਆ ਜੀ ਹਲੇ ਪੱਕੇ ਯਾਨੀ ਕਿ ਜਿਹੜੀ 2 ਘੰਟੇ ਮੀਟਿੰਗ ਚੱਲੀ ਉਹ ਬੇਸਿੱਟਾ ਨਿਕਲੀ ਆ ਬੇਸਿੱਟਾ ਨਿਕਲੀ ਆ ਜੀ ਤੇ ਇਹ ਜਿਹੜਾ ਜਗਰੂਪ ਸੀਗਾ ਉਹਦੇ ਵਾਰ ਕੀ ਫੈਸਲਾ ਲਿਆ ਉਹ ਉਹਦਾ ਕੋਈ ਕਸੂਰ ਨਹੀਂਗਾ ਉਹ ਹਟਾਉਂਦਾ ਸੀਗਾ ਇਹ ਵੀ ਸੁਣਨ ਚ ਆਇਆ ਵੀ ਉਹ ਹਟਾਉਂਦਾ ਸੀਗਾ ਤੇ ਤਕਰੀਬਨ ਉਹਦਾ ਨੌ ਅੱਜ ਆਪਣੇ ਐਫੀਟੈਪਟ ਲੈ ਕੇ ਉਹਦਾ ਨੌ ਕੱਢ ਦਿੱਤਾ ਗਿਆ ਤੇ ਉਹ ਸਿਮਰ ਵੀ ਕਹਿ ਕੇ ਗਈ ਆ ਵੀ ਉਹ ਉਹਦੇ ਵਿੱਚ ਅਵੇਲੇਬਲ ਨਹੀਂ ਸੀਗੇ